ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਇੱਕ ਨਵੀਂ ਵੀਡੀਓ ਜਿਸ ਵਿੱਚ ਅੱਜ ਆਪਾਂ shiv kumar batalvi ਦੀ ਸ਼ਾਹਕਾਰ ਰਚਨਾ ਲੂਣਾ ਇਹ ਪੜ੍ਹਨ ਜਾ ਰਹੇ ਹਾਂ ਤੇ ਇਹਦੇ ਵਿੱਚੋਂ ਵੀ ਮੈਂ ਥੋੜ੍ਹਾ ਜਿਹਾ ਅੱਗੇ ਤੋਂ ਪੜ੍ਹੂੰ ਪੜ੍ਹਨ ਦੀ ਕੋਸ਼ਿਸ਼ ਕਰਦਾ। ਮੀਂਹ ਤੇਜ਼ ਹੋ ਜਾਂਦਾ, ਪੂਰਨ ਭਿੱਜਿਆ ਹੋਇਆ ਚਬੂਤਰੇ 'ਚ ਪ੍ਰਵੇਸ਼ ਕਰਦਾ। ਇਰਾ ਉੱਠ ਕੇ ਚਲੀ ਜਾਂਦੀ ਹੈ। ਪੂਰਨ ਦੇ ਦੁੱਧਾ ਵਸਤਰ ਉਹਦੇ ਪਿੰਡੇ ਨਾਲ ਚਿੰਬੜੇ ਹੋਏ ਹਨ। ਲੂਣਾ ਉਸ ਵੱਲ ਪਿਆਰ ਭਰੀ ਤੱਕਣੀ ਨਾਲ ਵੇਖਦੀ ਹੈ। ਪੂਰਨ ਹੱਥ ਜੋੜ ਕੇ ਪ੍ਰਣਾਮ ਕਰਦਾ ਹੈ। ਲੂਣਾ: ਪੂਰਨ, ਅੱਜ ਦੀ ਰੁੱਤ ਬੜੀ ਹੀ ਪਿਆਰੀ ਹੈ। ਪੂਰਨ: ਹਾਂ ਮਾਂ ਜੀ, ਜਿਉਂ ਰੋਂਦੀ ਬਿਰਹਣ ਨਾਰੀ ਹੈ। ਲੂਣਾ: ਹਾਂ ਪੂਰਨ, ਤੂੰ ਸੱਚੀ ਗੱਲ ਉਚਾਰੀ ਹੈ, ਇਹ ਰੁੱਤ ਹੰਝੂਆਂ ਲੱਦੀ ਬਿਰਹਾ ਮਾਰੀ ਹੈ। ਪੂਰਨ: ਇੰਦਰ ਦੇਵ ਜਦੋਂ ਰੁੱਤਾਂ ਸੀ ਘੜਦਾ, ਉਹਨਾਂ ਦਿਨਾਂ ਵਿੱਚ ਐਂਦਰ ਨਾਂ ਦੀ ਇੱਕ ਪਰੀ ਨੂੰ ਕਹਿੰਦੇ ਬੜਾ ਹੀ ਪਿਆਰ ਸੀ ਕਰਦਾ। ਹਰ ਮੌਸਮ ਦਾ ਰੰਗ ਉਹਦੇ ਰੰਗਾਂ 'ਚੋਂ ਲੈਂਦਾ, ਰੁੱਤਾਂ ਦਾ ਆਧਾਰ ਉਹਦੀ ਮੁਦਰਾ ਉੱਤੇ ਕਰਦਾ। ਕਹਿੰਦੇ ਜਦ ਉਹ ਹੱਸੀ ਰੁੱਤ ਬਹਾਰ ਬਣੀ, ਕਾਮੀ ਨਜ਼ਰੇ ਤੱਕੀ ਤਾਂ ਅੰਗਿਆਰ ਬਣੀ, ਵਿੱਚ ਉਦਾਸੀ ਮੱਤੀ ਤਾਂ ਪਤਹਾਰ ਬਣੀ, ਸੇਜਾ ਮਾਣ ਕੇ ਥੱਕੀ ਠੰਡੀ ਠਾਰ ਬਣੀ, ਝਾਂਜਰ ਪਾ ਕੇ ਨੱਚੀ ਤਾਂ ਕਹਿੰਦੇ ਤਾਂ ਸਿੰਗਾਰ ਬਣੀ। ਪੰਜ ਰੁੱਤਾਂ ਦੀ ਐਂਦਰ ਇਉਂ ਆਧਾਰ ਬਣੀ, ਪਰ ਛੇਵੀਂ ਇਹ ਰੁੱਤ ਜਿਹੜੀ ਮਲਹਾਰ ਬਣੀ, ਜੋ ਅੱਜ ਸਾਡੇ ਸਾਹਵੇਂ ਬਿਰਹਣ ਵਾਂਗ ਖੜ੍ਹੀ, ਦੁੱਖਦਾਇਕ ਹੈ ਪੂਰਨ ਇਸ ਦੀ ਜਨਮ ਘੜੀ। ਐਂਦਰ ਹੋਰ ਕਿਸੇ ਦਿਉਤੇ ਸੰਗ ਗਈ ਵਰੀ, ਬਿਰਹੋਂ ਜਲੰਦੀ ਐਂਦਰ ਕਹਿੰਦੇ ਰੋਈ ਬੜੀ। ਕਹਿੰਦੇ ਉਸ ਦਿਨ ਐਂਦਰ ਨੇ ਇਹ ਰੁੱਤ ਘੜੀ, ਅੰਬਰ ਨੈਣੀਂ ਐਂਦਰ ਦੀ ਸਭ ਪੀੜ ਭਰੀ ਤੇ ਇੰਦਰ ਨੇ ਕਹਿੰਦੇ ਇੰਨੀ ਮਦਰਾ ਪੀਤੀ, ਉਸ ਨੂੰ ਆਪਣੇ ਆਪੇ ਦੀ ਨਾ ਹੋਸ਼ ਰਹੀ। ਕਹਿੰਦੇ ਜਦ ਵੀ ਇੰਦਰ ਦਾ ਦਿਲ ਜਲਦਾ ਹੈ, ਐਂਦਰ ਨੂੰ ਉਹ ਯਾਦ ਜਦੋਂ ਵੀ ਕਰਦਾ ਹੈ, ਉਸੇ ਦਿਨ ਅੰਦਰ ਉਸੇ ਦਿਨ ਅੰਬਰ ਤੋਂ ਪਾਣੀ ਵਰ੍ਹਦਾ ਹੈ। ਪੂਰਨ: ਮਾਂ ਜੀ, ਕੈਸੀ ਮਿੱਠੜੀ ਕਥਾ ਸੁਣਾਈ ਹੈ, ਬੱਦਲਾਂ 'ਚੋਂ।
ਬਿਰਹਾ ਦੀ ਖੁਸ਼ਬੋ ਆਈ ਹੈ, ਜਿਉਂ ਐਂਦਰ ਦੇ ਹੰਝੂ ਜਿਉਂ ਐਂਦਰ ਦੇ ਹੰਝੂਆਂ ਝੜੀ ਲਗਾਈ ਹੈ। ਲੂਣਾ: ਪਰ ਪੂਰਨ, ਤੂੰ ਆਪਣੀ ਐਂਦਰ ਨੂੰ ਨਹੀਂ ਤੱਕਿਆ। ਜਨਮ-ਜਨਮ ਤੋਂ ਤੂੰ ਉਸਦੇ ਅੰਤਰ ਵਿੱਚ ਵਸਿਆ, ਪਰ ਤੂੰ ਉਸਨੂੰ ਯਾਦ ਨਾ ਰੱਖਿਆ। ਉਸ ਐਂਦਰ ਨੂੰ ਯਾਦ ਤੇਰੀ ਜਦ ਆਉਂਦੀ ਹੈ, ਹਰ ਰੁੱਤ ਹੀ ਬਿਰਹਨ ਦਾ ਰੂਪ ਵਟਾਉਂਦੀ ਹੈ। ਇਹ ਰੁੱਤ ਵੀ ਉਹਦੇ ਹੰਝੂਆਂ ਤੋਂ ਸ਼ਰਮਾਉਂਦੀ ਹੈ। ਪੂਰਨ: ਮਾਂ ਜੀ, ਕਿਸ ਐਂਦਰ ਦੀ ਬਾਤ ਪਏ ਪਾਉਂਦੇ ਹੋ? ਬਾਤ ਪਏ ਪਾਂਦੇ ਹੋ, ਕਿਉਂ ਪੂਰਨ ਦਾ ਪਏ ਉਪਹਾਸ ਉਡਾਉਂਦੇ ਹੋ? ਲੂਣਾ: ਪੂਰਨ, ਸੱਚ-ਮੁੱਚ ਇਹ ਕੋਈ ਉਪਹਾਸ ਨਹੀਂ ਹੈ। ਇਸ ਤੋਂ ਵੱਡਾ ਕੋਈ ਵੀ ਇਤਿਹਾਸ ਨਹੀਂ ਹੈ। ਉਹ ਐਂਦਰ ਬੇਨਾਮ ਦੇਸ਼ ਵਿੱਚ ਰਹਿੰਦੀ ਹੈ। ਉਸ ਦੇਸ਼ ਤੱਕ ਕੋਈ ਵੀ ਸੜਕ ਨਾ ਜਾਂਦੀ ਹੈ। ਉਸ ਦੇਸ਼ ਵਿੱਚ ਅੰਬਰ ਪੈਰਾਂ ਪੈਰਾਂ ਵੱਲੇ ਹੈ, ਸਿਰ ਦੇ ਉੱਤੇ ਧਰਤੀ ਨਜ਼ਰੀਂ ਆਉਂਦੀ ਹੈ। ਉਸੇ ਦੇਸ਼ ਵਿੱਚ ਉਹੀ ਕੱਲੀ ਰਹਿੰਦੀ ਹੈ। ਯਾਦ ਤੇਰੀ ਜਾਂ ਮਿਲਣ ਕਦੇ ਆ ਜਾਂਦੀ ਹੈ, ਜਦ ਜੀਅ ਕਰਦਾ ਰੋਂਦੀ ਤੇ ਹੱਸ ਲੈਂਦੀ ਹੈ। ਦਿਨ ਭਰ ਇੱਕ ਟਿੱਲੇ ਉੱਤੇ ਬੈਠੀ ਬੇ-ਆਵਾਜ਼ਾ ਗੀਤ ਜਿਹਾ ਗਾਉਂਦੀ ਹੈ। ਉਹ ਵਿਚਾਰੀ ਦੇਹਹੀਣ ਦੂਸ਼ਿਤ ਨਾਰੀ ਹੈ, ਪਰਨਾਈ ਹੈ, ਫਿਰ ਵੀ ਕੰਜ ਕੁਆਰੀ ਹੈ। ਪੂਰਨ: ਹਾਂ ਮਾਂ ਜੀ, ਮੈਂ ਸਮਝ ਗਿਆ ਜੋ ਵੀ ਕਹਿੰਦੇ ਹੋ। ਕਥਾ ਕਥੌਲੀ ਪਰੀ ਲੋਕ ਦੀ ਪਏ ਜਾਂਦੇ ਹੋ। ਲੂਣਾ: ਪੂਰਨ, ਇਹ ਕੋਈ ਪਰੀ ਲੋਕ ਦੀ ਕਥਾ ਨਹੀਂ ਹੈ। ਤੈਨੂੰ ਉਸ ਵਿਚਾਰੀ ਦਾ ਕੁਝ ਪਤਾ ਨਹੀਂ ਹੈ। ਕਾਸ਼ ਕਦੇ ਜੇ ਤੈਨੂੰ ਉਹ ਮਿਲ ਸਕਦੀ। ਤੈਨੂੰ ਉਹ ਪਲਕਾਂ ਦੇ ਪਲਕਾਂ ਦੇ ਓਹਲੇ ਢੱਕਦੀ, ਤੇਰੀ ਦੇਹ ਨੂੰ ਵਟਣੇ ਮਲ-ਮਲ ਰੱਖਦੀ, ਤੇਰੀ ਖਾਤਰ ਅੰਗਿਆਰਾਂ ਉੱਤੇ ਨੱਚਦੀ, ਦੇਹਹੀਣ ਕਿਸੇ ਚੰਦਨ ਦੇਹ ਵਿੱਚ ਵਸਦੀ। ਤੈਨੂੰ ਉਹ ਨਿੱਤ ਨਾਗਣ ਬਣ ਕੇ ਡਸਦੀ। ਕਾਸ਼ ਕਦੇ ਜੇ ਉਹ ਤੈਨੂੰ ਕਾਸ਼ ਕਦੇ ਜੇ ਤੈਨੂੰ ਉਹ ਮਿਲ ਸਕਦੀ। ਹੁਣ ਤੈਨੂੰ ਉਹ ਸੁਪਨੇ ਵਿੱਚ ਤੱਕ ਲੈਂਦੀ ਹੈ। ਪੂਰੇ ਪਿੰਡੇ ਦਾ ਉਹ ਖਿੜਿਆ ਫੁੱਲ ਵੇਖ ਕੇ ਆਪਣੀ ਨਿਰਆਕਾਰ ਦੇਹੀ ਉੱਤੇ ਹੱਸ ਲੈਂਦੀ ਹੈ। ਰੋਜ਼ ਤੇਰੇ ਦੁਆਰੇ ਉੱਤੇ ਲੰਮਾ ਸਜਦਾ ਕਰਕੇ, ਨੈਣਾਂ ਦੇ ਵਿੱਚ ਹੰਝੂ ਭਰ ਕੇ ਮੁੜ ਜਾਂਦੀ ਹੈ। ਕਦੇ-ਕਦੇ ਜਾਂ ਮੇਰੇ ਘਰ ਵੀ ਆ ਜਾਂਦੀ ਹੈ, ਤੇਰੀਆਂ ਗੱਲਾਂ ਕਰਦੀ-ਕਰਦੀ ਰੋ ਪੈਂਦੀ ਹੈ।
ਉਹ ਇੱਕ ਐਸਾ ਗੀਤ ਹੈ ਜੋ ਗਾਇਆ ਨਹੀਂ ਜਾਂਦਾ, ਉਹ ਇੱਕ ਐਸਾ ਬਦਨ ਹੈ ਜੋ ਛੁਹਾਇਆ ਨਹੀਂ ਜਾਂਦਾ, ਐਸਾ ਇੱਕ ਪਰਛਾਵਾਂ ਜੋ ਨਜ਼ਰੀਂ ਨਾ ਆਉਂਦਾ, ਇੱਕ ਐਸਾ ਅਹਿਸਾਸ ਕਿ ਜੋ ਦੱਸਿਆ ਨਾ ਜਾਂਦਾ। ਕਥਨਹੀਣ ਕਥਾ ਦਾ ਵਰਕਾ ਉੱਡਦਾ ਜਾਂਦਾ, ਜਿਸ ਦਾ ਕੋਈ ਆਦਿ ਨਾ ਆਉਂਦਾ, ਅੰਤ ਨਾ ਆਉਂਦਾ। ਪੂਰਨ: ਮਾਂ ਜੀ, ਹੁਣ ਬੱਸ ਛੱਡੋ ਵੀ ਇੱਕ ਕਥਾ ਛਲੇਡੀ, ਸੱਚ ਦੱਸੋ ਹੈ ਕੌਣ ਕੁੜੀ ਦੁਖਿਆਰਨ ਏਡੀ? ਲੂਣਾ: ਪੂਰਨ, ਮੈਨੂੰ ਉਸ ਕੁੜੀ ਦਾ ਨਾਂ ਨਹੀਂ ਆਉਂਦਾ। ਚਿਰਾਂ ਚਿਰਾਂ ਤੋਂ ਜੀਭ ਮੇਰੀ ਉੱਤੇ ਬਲਦਾ, ਬੁਝਦਾ, ਧੁਖਦਾ ਰਹਿੰਦਾ। ਕੋਈ ਵੀ ਉਸਦਾ ਨਾਮ ਨਾ ਲੈਂਦਾ। ਉਸ ਕੁੜੀ ਦਾ ਆਪਣਾ ਹਾਣੀ ਉਸ ਕੁੜੀ ਨੂੰ ਮਾਂ ਹੈ ਕਹਿੰਦਾ, ਉਸ ਕੁੜੀ ਦੇ ਪਿਓ ਦਾ ਹਾਣੀ ਉਸ ਕੁੜੀ ਨੂੰ ਪਤਨੀ ਕਹਿੰਦਾ। ਲੂਣਾ ਰੋਣ ਲੱਗ ਪੈਂਦੀ ਹੈ। ਪੂਰਨ ਉਸਦਾ ਇਸ਼ਾਰਾ ਸਮਝ ਜਾਂਦਾ ਹੈ। ਪੂਰਨ: ਮਾਂ! ਪਰ ਮਾਂ ਉਸ ਕੁੜੀ ਨੂੰ ਪੂਰਨ ਮਾਂ ਨਾ ਆਖੇ ਤੇ ਕੀ ਆਖੇ? ਉਸ ਕੁੜੀ ਦੀ ਬਲਦੀ ਧੁੱਪ ਛਾਂ ਨਾ ਆਖੇ ਤੇ ਕੀ ਆਖੇ? ਲੂਣਾ ਸਰਪ ਦੁਫਾੜੀ ਜੀਭਾਂ ਵਾਕਣ ਇੱਕ ਸੰਗ ਮੈਨੂੰ ਮਾਂ ਮਾਂ ਆਖੇ, ਦੂਜੀ ਸੰਗ ਮਹਿਬੂਬਾ ਆਖੇ। ਪੂਰਨ: ਉਸ ਕੁੜੀ ਨੂੰ ਤਾਂ ਪੂਰਨ ਥੀਂ ਪਿਆਰ ਨਹੀਂ ਹੈ, ਉਸ ਕੁੜੀ ਨੂੰ ਪੂਰਨ ਦਾ ਸਤਿਕਾਰ ਨਹੀਂ ਹੈ। ਮਾਂ ਕਹਿਲਾਉਣੋਂ ਜੇ ਆਪਣਾ ਅਪਮਾਨ ਸਮਝਦੀ, ਮਹਿਬੂਬਾ ਕਹਿਲਾਉਣ ਦੀ ਵੀ ਹੱਕਦਾਰ ਨਹੀਂ ਹੈ। ਹਰ ਮਹਿਬੂਬਾ ਦੇ ਚਿਹਰੇ ਵਿੱਚ ਮਾਂ ਹੁੰਦੀ ਹੈ। ਤੇ ਹਰ ਮਾਂ ਦੇ ਚਿਹਰੇ ਦੇ ਵਿੱਚ ਮਹਿਬੂਬਾ। ਜਿਸ ਨਾਰੀ ਵਿੱਚ ਮਮਤਾ ਦਾ ਸਤਿਕਾਰ ਨਹੀਂ ਹੈ, ਉਸ ਨਾਰੀ ਵਿੱਚ ਕਿਸੇ ਰੂਪ 'ਚ ਨਾਰ ਨਹੀਂ ਹੈ। ਜੋ ਨਾਰੀ ਵਿੱਚ ਨਾਰੀ ਹਾਲੇ ਸੀਮਤ ਹੈ, ਉਸ ਨਾਰੀ ਵਿੱਚ ਨਾਰੀ ਦਾ ਵਿਸਥਾਰ ਨਹੀਂ ਹੈ। ਨਾ ਉਹ ਮਾਂ ਤੇ ਭੈਣ ਤੇ ਨਾ ਹੀ ਮਹਿਬੂਬਾ ਹੈ, ਉਸਨੂੰ ਪਿਆਰ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਲੂਣਾ: ਪੂਰਨ, ਲੂਣਾ ਮਮਤਾ ਦਾ ਸਤਿਕਾਰ ਹੈ ਕਰਦੀ, ਪਰ ਉਹ ਉਸ ਮਮਤਾ ਤੋਂ ਡਰਦੀ ਜਿਸ ਮਮਤਾ ਵਿੱਚ ਨਾਰੀ ਦੀ ਨਾ ਹੋਵੇ ਮਰਜ਼ੀ। ਲੂੜੀਆਂ ਵਾਕਣ ਜੋ ਨਾਰੀ ਦੀ ਕੁੱਖ 'ਚ ਚਲਦੀ, ਉਸ ਮਮਤਾ ਨੂੰ ਕੋਈ ਵੀ ਨਾਰੀ ਪਿਆਰ ਨਾ ਕਰਦੀ। ਹਰ ਨਾਰੀ ਮਮਤਾ ਦਾ ਸੁਪਨਾ ਇੱਕ ਐਸੇ ਪਿੰਡੇ 'ਚੋਂ ਲੈਂਦੀ, ਜਿਸ ਪਿੰਡੇ 'ਚੋਂ ਪਹਿਲ ਵਰੇਸੇ ਆਪਣੇ ਪਿੰਡੇ ਨੂੰ ਤੱਕ ਹੈ ਲੈਂਦੀ।
ਜਿਸ ਪਿੰਡੇ ਦੇ ਮੁੜ੍ਹਕੇ 'ਚੋਂ ਫੁੱਲਾਂ ਦੀ ਖੁਸ਼ਬੂ ਹੈ ਆਉਂਦੀ, ਪੂਰਨ ਤੇਰੇ ਪਿੰਡੇ 'ਚੋਂ ਲੂਣਾ ਨੇ ਮਮਤਾ ਤੱਕੀ ਹੈ। ਲੂਣਾ ਦੇ ਪਿੰਡੇ 'ਚ ਤੇਰੇ ਪਿੰਡੇ ਦੀ ਖੁਸ਼ਬੂ ਵੱਸੀ ਹੈ। ਤੇਰੀ ਸੂਰਤ ਦੀ ਪਰਛਾਈਂ ਆਪਣੀ ਕੁੱਖ 'ਚ ਮੈਂ ਤੱਕੀ ਹੈ। ਉਹ ਪਰਛਾਈਂ ਮੇਰੀ ਕੁੱਖ 'ਚੋਂ ਕਈ ਵਾਰੀ ਹੀ ਜਨਮ ਹੈ ਲੈਂਦੀ ਤੇ ਲੂਣਾ ਪਰਸੂਤ ਹੰਢਾਂਦੀ ਤੇ ਪਰਛਾਈਂ ਹੱਡ ਮਾਸ ਦਾ ਬੁੱਤ ਬਣ ਜਾਂਦੀ। ਉਸ ਪਰਛਾਈਂ ਦੇ ਮੈਂ ਕਾਲੇ ਉਸ ਪਰਛਾਈ ਦੇ ਮੈਂ ਕੂਲੇ ਅੰਗਾਂ 'ਚੋਂ ਤੇਰੇ ਤੇ ਆਪਣੇ ਅੰਗਾਂ ਨੂੰ ਲੱਭਦੀ ਰਹਿੰਦੀ, ਦੋ ਪਿੰਡਿਆਂ ਦੇ ਸੰਗਮ ਉੱਤੇ ਹੱਸਦੀ ਰਹਿੰਦੀ, ਨਿੱਕੇ ਨਿੱਕੇ ਅੰਗ ਵੇਖ ਕੇ ਮੈਂ ਨਸ਼ਿਆਉਂਦੀ ਤੇ ਪਰਛਾਈਂ ਛਾਤੀ ਚੁੰਘਦੀ ਛਾਤੀ ਉੱਤੇ ਹੀ ਸੌਂ ਜਾਂਦੀ। ਤੂੰ ਉਸ ਦਾ ਬਾਬਲ ਬਣ ਜਾਂਦਾ, ਮੈਂ ਉਸ ਦੀ ਅੰਬੜੀ ਬਣ ਜਾਂਦੀ। ਪੂਰਨ, ਮੈਂ ਉਸੇ ਪਰਛਾਵੇਂ ਦਾ ਕੀ ਤੈਨੂੰ ਵਿਸਥਾਰ ਨਾ ਲੱਗਦਾ, ਕੀ ਉਸੇ ਹੀ ਪਰਛਾਵੇਂ ਦਾ ਮੈਂ ਵਧਿਆ ਆਕਾਰ ਨਾ ਲੱਗਦਾ, ਉਹਨਾਂ ਕੂਲੇ ਨਕਸ਼ਾਂ ਦਾ ਹੀ ਕੀ ਤੈਨੂੰ ਆਧਾਰ ਨਾ ਲੱਗਦਾ, ਪੂਰਨ ਵਿੱਚੋਂ ਪਰਛਾਵੇਂ ਦਾ ਕੀ ਤੈਨੂੰ ਉਹ ਪਿਆਰ ਨਾ ਲੱਭਦਾ, ਕੀ ਤੈਨੂੰ ਉਹ ਪਿਆਰ ਨਾ ਲੱਭਦਾ। ਇੱਥੋਂ ਤੱਕ ਹੀ ਇਹ ਵੀਡੀਓ ਅਪਲੋਡ ਕਰਾਂਗੇ, ਇਸ ਤੋਂ ਅੱਗੇ ਫੇਰ ਨਵੇਂ ਵੀਡੀਓ ਲੈ ਕੇ ਆਵਾਂਗੇ। ਕੋਸ਼ਿਸ਼ ਕਰਿਓ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰਾਉਣ ਦੀ, ਲਾਈਕ ਤੇ ਕਮੈਂਟ ਕਰਨਾ। ਤੁਹਾਨੂੰ ਇਹ ਜੋ ਕਾਵਿ ਨਾਟਕ ਲੂਣਾ ਹੈ, ਇਸ ਦੇ ਵਿੱਚੋਂ ਜੋ ਵੀ ਅੰਸ਼ ਪਸੰਦ ਲੱਗਿਆ ਉਸ ਬਾਰੇ ਜ਼ਰੂਰ ਦੱਸਣਾ। ਇਹਦੇ ਵਿਸਥਾਰ ਨੂੰ ਅੱਗੇ ਹੋਰ ਜੋੜਾਂਗੇ, ਨਵੇਂ ਹੋਰ ਵੀਡੀਓ ਲੈ ਕੇ ਆਵਾਂਗੇ। ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਤੇ ਲਾਈਕ ਕਰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।